ਜੇ ਇੱਕ ਕੁੱਤੇ ਨੇ ਚੱਕ ਲਿਆ, ਇੱਕ ਕੁੱਤੇ ਨੇ ਮੰਨ ਲਿਆ ਵੱਢ ਲਿਆ, ਨਿਕੰਮਾ ਕੁੱਤਾ ਸੀ, ਵੱਢ ਲਿਆ, ਤਾਂ ਕਿਆ ਸਾਰੀ ਬਰਾਦਰੀ ਉਹਦੀ ਗੰਦੀ ਹੋ ਗਈ ਹੈ? ਇਹ ਮਰਡਰਸ ਹੋ ਰਹੇ ਆ, ਰੇਪ ਹੋ ਰਿਹਾ, ਇੱਕ ਕੁੜੀ ਦੇ ਰੋਡ ਪਾ ਦਿੱਤੀ ਜਾਂਦੀ ਹੈ, ਕਿਆ ਤੁਸੀਂ ਸਾਰੇ ਬੰਦਿਆਂ ਨੂੰ ਚੁੱਕ ਕੇ ਪਾ ਲੈਂਦੇ ਹੋ?
ਸਨੈਚਿੰਗ ਹੋ ਰਹੀਆਂ ਨੇ।
ਇੱਕ ਕੁੱਤਾ ਅਗਰ ਵੱਢ ਲੈਂਦਾ ਹੈ ਤਾਂ ਕਿਆ ਸਾਰੇ, ਮੰਨ ਲਿਆ ਇੱਕ ਇਨਸਾਨ ਕਿਸੇ ਦਾ ਮਰਡਰ ਕਰਦਾ, ਕਿਆ ਉਹਦੇ ਨਾਨਾ, ਉਹਦੇ ਚਾਚਾ, ਭੂਆ, ਮਾਸੀ ਸਾਰੇ ਸਾਰੇ ਬੰਦਿਆਂ ਨੂੰ ਲੈ ਕੇ ਜਾਂਦੇ ਆ?
ਹਾਂਜੀ, ਇਹ
ਜਿਵੇਂ ਸਾਡਾ ਇੱਕ ਬੰਦਾ ਮਰਡਰ ਕਰ ਦਿੰਦਾ ਜਾਂ ਰੇਪ ਕਰ ਦਿੰਦਾ ਤਾਂ ਉਹਦੇ ਨਾਨਾ, ਚਾਚਾ, ਭੂਆ ਬੂਆ ਫੂਫਾ ਕੋਈ ਨਹੀਂ ਚੱਕਿਆ ਜਾਂਦਾ। ਉਹਦਾ ਸੇਮ ਪੈਟਰਨ ਇਹਦੇ ਕਿਉਂ ਚੱਕੇ ਜਾ ਰਹੇ ਆ?
ਬੜੇ ਬੱਚੇ ਹੈ।
ਇਹ ਰੱਬ ਨੇ ਭੇਜੇ ਹੋਏ, ਰੱਬ ਪਾਗਲ ਨਹੀਂ ਹੈਗਾ।
ਹਾਂ,
ਰੱਬ ਨੇ ਜਿਹੜੇ ਭੇਜੇ ਹੈ ਨਾ, ਕਿਸੇ ਨਾ ਕਿਸੇ ਸੋਚ ਨਾਲ, ਹਰ ਜੀਵ ਕਿਸੇ ਨਾ ਕਿਸੇ ਸੋਚ ਨਾਲ ਭੇਜਿਆ ਹੈ, ਭਾਵੇਂ ਉਹ ਇਨਸਾਨ ਹੋ, ਭਾਵੇਂ ਉਹ ਜਾਨਵਰ ਹੋ, ਉਹ ਕਿਸੇ ਸੋਚ ਨਾਲ ਭੇਜੇ ਹੋਏ ਹੈ। ਇਨਸਾਨ ਕੀ ਸੋਚ ਰਿਹਾ ਜੀ, ਮੈਂ ਖਾ ਲਾਂ, ਮੈਂ ਪੀ ਲਾਂ, ਮੈਂ ਆਪਣੇ ਆਪਣੇ ਲਈ ਕਮਾ ਲਾਂ, ਆਪਣੇ ਜਵਾਕਾਂ ਲਈ ਕਮਾ ਲਾਂ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਦਿਖਾਉਣ ਲਈ ਕਮਾ ਲਾਂ। ਨਹੀਂ, ਔਰ ਰੱਬ ਦੀ ਇਹ ਕਦੇ ਵੀ ਸੋਚ ਨਹੀਂ ਹੋ ਸਕਦੀ ਉਹ ਤੁਹਾਨੂੰ ਤੁਹਾਡੇ ਲਈ ਭੇਜ ਰਿਹਾ। ਉਹਦਾ ਕੋਈ ਮਕਸਦ ਸੀਗਾ। ਉਹ ਜਾਨਵਰ ਨੂੰ ਬਣਾ ਰਿਹਾ, ਉਹਦਾ ਕੋਈ ਮਕਸਦ ਸੀਗਾ। ਉਹ ਨਹੀਂ ਉਹ ਇੰਨਾ ਕੁ ਇੰਟੈਲੀਜੈਂਟ ਹੈ, ਉਹ ਬਿਨਾਂ ਜਾਨਵਰ ਦੇ ਵੀ ਬਣਾ ਸਕਦਾ ਸੀਗਾ। ਜੇ ਉਹਨੇ ਜਾਨਵਰ ਬਣਾ ਕੇ ਭੇਜੇ, ਉਹਦੇ ਪਿੱਛੇ ਮਕਸਦ ਹੈਗਾ, ਤੇ ਅਸੀਂ ਉਸ ਮਕਸਦ ਨੂੰ ਹਟਾ ਰਹੇ ਹਾਂ, ਪਰਮਾਤਮਾ ਦੇ ਮਕਸਦ ਨੂੰ ਅਸੀਂ ਹਟਾ ਰਹੇ ਹਾਂ।
ਮੈਨੂੰ ਪਿੱਛੇ ਹੁਣੇ ਇੱਕ ਸਰ ਸੀਗੇ, ਸਰਦਾਰ ਜੀ, ਉਹਨੂੰ ਕਹਿ ਕੇ ਗਏ ਕੰਨ 'ਚ, ਕਹਿੰਦੇ ਤੁਸੀਂ ਨਾ ਅਵਾਰਾ ਕੁੱਤੇ ਨਾ ਬੋਲਿਆ ਕਰੋ, ਲਾਵਾਰਿਸ ਬੋਲੋ।
ਨਹੀਂ ਹੈ
ਇਹ
ਲਵਾਰਿਸ ਹੀ ਨਹੀਂ, ਸਾਡੇ ਦੇਸੀ ਕੁੱਤੇ ਹੈ।
ਲਵਰ ਸਾਡੇ ਆਪਣੇ ਦੇਸੀ ਉਹ ਕਹਾਣੀ ਹੈ ਜੀ, ਦੇਸੀ ਕੁੱਤੇ ਜਿਨ੍ਹਾਂ ਨੂੰ ਅਵਾਰਾ ਕੁੱਤੇ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਅਵਾਰਾ ਕਹਿਣ ਲੱਗ ਜਾਈਏ, ਇਹ ਤਾਂ ਉਹ ਕਹਾਣੀ ਹੈ ਜੀ। ਇੱਥੇ ਕਿਸੇ ਅੰਗਰੇਜ਼ ਨੂੰ ਅਸੀਂ ਆਪਣੇ ਘਰੇ ਰੱਖ ਲਈਏ, ਚਿੱਟਾ ਗੋਰਾ ਚਿੱਟਾ ਹੈਗਾ, ਉਹਨੂੰ ਰੱਖ ਲਈਏ, ਉਹ ਸਾਡਾ ਬੱਚਾ ਹੋ ਗਿਆ, ਤੇ ਇਹ ਸਾਡੇ ਜਿਹੜੇ ਆਪਣੇ ਕਾਲੇ ਪੀਲੇ ਜੇ ਸਾਡੇ ਲਾਲ ਹੈਗੇ ਆ, ਇਹ ਦੇਸੀ ਹੋ ਗਏ। ਇਹ ਦੇਸੀ ਨਹੀਂ ਹੈਗੇ, ਨਾ ਇਹ ਅਵਾਰਾ ਹੈਗੇ, ਇਹ ਸਾਡੇ ਆਪਣੇ ਬੱਚੇ ਹੈਗੇ। ਦਰਵੇਸ਼ ਕਹਿ ਕੇ ਕਹਿੰਦੇ ਜੀ ਅਸੀਂ ਭੋਲੇਨਾਥ ਨੂੰ ਪੂਜਦੇ ਹਾਂ।
ਦਰਵੇਸ਼ ਕਹਿ ਕੇ ਤੁਸੀਂ ਉਹਨਾਂ ਨੂੰ,
ਭੋਲੇਨਾਥ ਖੁਦ ਪਸ਼ੂਪਤੀਨਾਥ ਹੈਗੇ ਆ, ਉਹਨਾਂ ਦੇ ਭੋਲੇਨਾਥ ਦੇ ਭਗਤ ਹੀ ਸੁਸਾਇਟੀ ਤੇ ਜਿਹੜੇ ਆਰ ਡਬਲਿਊ ਦੇ ਮੈਂਬਰਸ ਹੁੰਦੇ, ਉਹ ਕਹਿੰਦੇ ਜੀ ਕੁੱਤੇ ਨੇ ਕੱਢੂ, ਡਾਂਗ ਲੈ ਕੇ ਨਿਕਲਦੇ ਆ। ਕਿਆ ਤੁਸੀਂ ਜਿਹੜੇ ਕਹਿੰਦੇ ਨੇ ਜੀ ਕੁੱਤੇ ਵੱਢਦੇ, ਮੇਰੇ ਕੋਲ ਆਓ, ਡਿਬੇਟ ਕਰੋ, ਮੈਂ ਤੁਹਾਨੂੰ ਦੱਸਦੀ ਆ। ਕਿਆ ਗਲੀ ਕਾ ਕੁੱਤਾ ਜੇ ਮੰਨ ਲਿਆ, ਹਾਲਾਂਕਿ ਬਹੁਤ ਰੇਅਰ ਕੇਸ ਹੁੰਦੇ, ਉਹਦੇ ਪਿੱਛੇ ਉਹਦੀ ਬਹੁਤ ਸਾਰੀ ਉਹਦੀ ਪ੍ਰੋਬਲਮਸ ਹੁੰਦੀਆਂ ਜਿਹਦੇ ਕਰਕੇ ਉਹ ਡੌਗ ਬਾਈਟ ਹੁੰਦੀ ਹੈ, ਜੇ ਕਿਤੇ ਹੁੰਦੀ ਹੈ। ਉਹ ਸਾਡੇ ਕੋਲ ਇੰਨੇ ਐਕਸਕਿਊਜ਼ਸ, ਮੈਂ ਉਹਨਾਂ ਐਕਸਕਿਊਜ਼ਸ ਨਹੀਂ, ਜਿਹੜੀ ਰਿਐਲਿਟੀ ਹੈ, ਇੰਨੀ ਰਿਐਲਿਟੀ ਹੈ ਜਿਹੜੀ ਮੈਂ ਦੱਸ ਸਕਦੀ ਹਾਂ ਵੀ ਕੁੱਤਾ ਕਿਉਂ ਕੱਟਦਾ। ਕੁੱਤੇ ਦੇ ਤੁਸੀਂ ਜਦੋਂ ਘਰ ਤੋਂ ਇੱਕ ਹੇਟ ਦੀ ਉਹਦੇ ਨਾਲ ਇੰਟੈਂਸ਼ਨ ਲੈ ਕੇ ਨਿਕਲੋਗੇ, ਡਾਂਗ ਲੈ ਕੇ ਨਿਕਲੋਗੇ, ਪੱਥਰ ਲੈ ਕੇ ਨਿਕਲੋਗੇ, ਆਪਣੇ ਜਵਾਕਾਂ ਨੂੰ ਇਹ ਦੱਸੋਗੇ ਕਿ ਵੀ ਹਾਂ ਕੁੱਤਾ ਹੈਗਾ, ਡਾਂਗ ਲੈ ਕੇ ਨਿਕਲ, ਇੱਥੋਂ ਮਾਰਨਾ ਉਹਨੂੰ, ਸ਼ੂ ਕਰਨਾ ਉਹਨੂੰ, ਤੁਸੀਂ ਉਹ ਤੁਹਾਨੂੰ ਪੁੱਜੇਗਾ? ਉਹ ਤਾਂ ਡਿਕਲੇਅਰਡ ਜਾਨਵਰ ਹੈ। ਤੁਸੀਂ
ਅਸੀਂ ਰੈਸਕਿਊ ਕਰਦੇ ਹਾਂ, ਅਸੀਂ ਇਹਨਾਂ ਦਾ
ਲੇਕਿਨ
ਉਹ ਤਾਂ
ਟ੍ਰੀਟਮੈਂਟ ਕਰਦੇ ਹਾਂ, ਸਾਨੂੰ ਤਾਂ ਨਹੀਂ ਵੱਢਦੇ।
ਲੇਕਿਨ ਮੈਮ ਮੈਮ ਇਹ ਇਹ ਹੁਣ ਕੁਐਸਚਨ ਇੱਥੇ ਆ ਜਾਂਦਾ ਨਾ, ਜਿੱਦਾਂ ਹੁਣ ਤੁਹਾਡੇ ਇਮੋਸ਼ਨਸ ਜੁੜੇ ਹੋਏ ਆ, ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ, ਲੇਕਿਨ ਹਰ ਇੱਕ ਬੰਦਾ ਨਹੀਂ ਸਮਝਦਾ ਹੈਗਾ ਇੱਥੇ ਇੱਥੇ ਜੀ।
ਨਹੀਂ ਸਮਝਿਆ ਤਾਂ ਸਮਝਾਵਾਂਗੇ ਸਰ, ਸਿੱਧੀ ਗੱਲਬਾਤ ਹੈ। ਜਿਹਨੂੰ ਜਿਹੜਾ ਨੂੰ ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ, ਉਹਨੂੰ ਡਾਂਗ ਦੀ ਭਾਸ਼ਾ ਸਮਝਾਵਾਂਗੇ, ਉਹਨੂੰ ਕੋਰਟ ਦੀ ਭਾਸ਼ਾ ਸਮਝਾਵਾਂਗੇ।
ਬਿਲਕੁਲ,
ਅਸੀਂ ਤਾਂ ਹੀ ਆ ਸਾਰੇ ਅੱਜ ਇੰਨੇ ਇਕੱਠੇ ਅਸੀਂ ਤਾਂ ਹੋਏ ਆ, ਅਸੀਂ ਤਾਂ ਕਿ ਭਾਸ਼ਾ ਸਮਝਾ ਸਕੀਏ।
ਇਹ ਮਨਮਾਨੀ ਨਹੀਂ ਚੱਲੇਗੀ।
ਕਿਆ ਉਹਨਾਂ ਨੇ ਆਪਣੇ ਰੇਪਿਸਟ ਚੱਕ ਲਏ? ਕਿਆ ਉਹਨਾਂ ਨੇ ਆਪਣੇ ਜਿਹੜੇ ਰੋਡ ਤੇ ਐਕਸੀਡੈਂਟਸ ਹੁੰਦੇ ਨੇ ਖੱਡਿਆਂ ਕਰਕੇ, ਕਿਆ ਉਹ ਖੱਡੇ ਭਰ ਲਏ? ਸਨੈਚਿੰਗਸ ਹੋ ਰਹੀ ਹੈ।
ਰੋਜ਼ ਰੋਜ਼ ਇਹਨਾਂ ਨੂੰ ਪੂਰਾ ਰਾਈਟ ਮਿਲਿਆ ਹੈ, ਦੇਸੀ ਬੱਚੇ ਆ ਆਪਣੇ, ਇਹਨਾਂ ਨੂੰ ਅਵਾਰਾ ਕੁੱਤੇ ਕਹਿਣਾ ਬਹੁਤ ਗਲਤ।